ਇੱਕ ਕੁੜੀ ਮੁੰਡੇ ਨੂੰ ਆਪਦੇ ਪਿਆਰ ਦੇ ਜਾਲ 'ਚ ਫਸਾ ਲੈਂਦੀ ਆ, ਲਗਭਗ 14-15 ਲੱਖ ਰੁਪਈਆ ਉਸ ਮੁੰਡੇ ਦਾ ਖਾ ਜਾਂਦੀ ਆ। ਫਿਰ ਮੁੰਡੇ ਤੋਂ ਖਹਿੜਾ ਛੁਡਵਾਉਣ ਲਈ ਉਹ ਕੁੜੀ ਨੇ ਇਹੋ ਜਿਹੀ ਗੇਮ ਖੇਡੀ, ਮੁੰਡੇ ਨੇ ਲਗਭਗ ਇੱਕ ਸਾਲ ਦੇ ਵਿੱਚ 150 ਵਾਰ ਆਪਦਾ ਖੂਨ ਟੈਸਟ ਕਰਵਾਇਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਸੁਣ ਕੇ ਤੁਸੀਂ ਇੱਕ ਵਾਰੀ ਹੈਰਾਨ ਜ਼ਰੂਰ ਹੋ ਜਾਓਗੇ ਕਿ ਕੁੜੀਆਂ ਮੁੰਡਿਆਂ ਨੂੰ ਕਿਵੇਂ ਫੁੱਦੂ ਬਣਾ ਜਾਂਦੀਆਂ ਨੇ। ਜਿਹੜੀ ਕਹਾਣੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਹਾਣੀ ਹੈਗੀ ਹੈ ਬਾਈ ਰਘਬੀਰ ਦੀ, ਤੇ ਬਾਈ ਕਰਦਾ ਫੋਟੋਗ੍ਰਾਫੀ ਦਾ ਕੰਮ। ਬਾਈ ਰਘਬੀਰ ਕਹਿੰਦਾ ਵੀ ਸੰਨ 2014 ਦੇ ਵਿੱਚ ਲੁਧਿਆਣੇ ਪੈਲਸ ਦੇ ਵਿੱਚ ਮੈਂ ਵਿਆਹ ਲਾਉਣ ਲਈ ਜਾਂਦਾ, ਕਿਉਂਕਿ ਬਾਈ ਫੋਟੋਗ੍ਰਾਫੀ ਦਾ ਕੰਮ ਕਰਦਾ ਸੀਗਾ। ਕਹਿੰਦਾ ਚਲੋ ਜੀ, ਉੱਥੇ ਫੋਟੋਆਂ ਫਾਟੋਆਂ ਖਿੱਚ ਰਹੇ ਸੀਗੇ। ਕਹਿੰਦਾ ਇੱਕ ਬਹੁਤ ਸੋਹਣੀ ਸੁਨੱਖੀ ਕੁੜੀ ਮੈਨੂੰ ਆ ਕੇ ਕਹਿੰਦੀ ਹੈ ਕਿ ਪਲੀਜ਼ ਮੇਰੀਆਂ ਚਾਰ ਪੰਜ ਫੋਟੋਆਂ ਖਿੱਚ ਦਿਓ। ਕਹਿੰਦਾ ਚਲੋ ਜੀ, ਮੈਂ ਉਹਦੀਆਂ ਫੋਟੋਆਂ ਖਿੱਚਣ ਲੱਗ ਗਿਆ। ਕਹਿੰਦਾ ਕਿਉਂਕਿ ਵਿਆਹਾਂ ਦੇ ਵਿੱਚ ਆਮ ਹੀ ਹੁੰਦਾ ਵੀ ਖਾਸ-ਖਾਸ ਰਿਸ਼ਤੇਦਾਰ ਆਪਦੇ ਇਕੱਲੇ ਇਕੱਲੇ ਦੀਆਂ ਫੋਟੋਆਂ ਖਿਚਾ ਲੈਂਦੇ ਆ, ਅੱਜ ਕੱਲ੍ਹ ਰੁਝਾਨ ਹੀ ਇਹੋ ਜਿਹਾ ਚੱਲਿਆ ਹੋਇਆ। ਕਹਿੰਦਾ ਚਲੋ ਜੀ, ਮੈਂ ਪੈਲਸ ਦੇ ਵਿੱਚ ਅਲੱਗ ਪਾਰਕ ਦੇ ਵਿੱਚ ਕੁੜੀ ਨੂੰ ਲੈ ਜਾਂਦਾ, ਉੱਥੇ ਫੋਟੋਆਂ ਖਿੱਚਣ ਲੱਗ ਜਾਂਦਾ। ਕਹਿੰਦਾ ਉਹਨੇ ਪੰਜ ਛੇ ਕਿਹਾ ਸੀ, ਉਹਨੇ 15-20 ਫੋਟੋਆਂ ਖਿਚਾ ਲਈਆਂ। ਫੋਟੋਆਂ ਖਿਚਾਉਣ ਤੋਂ ਬਾਅਦ ਮੈਨੂੰ ਕਹਿੰਦੀ ਹੈ ਕਿ ਪਲੀਜ਼ ਮੈਨੂੰ ਇਹ ਫੋਟੋਆਂ WhatsApp ਉੱਪਰ ਸੈਂਡ ਕਰ ਦਿਓ। ਕਹਿੰਦਾ ਚਲੋ ਜੀ, ਉਹਨੇ ਮੈਨੂੰ ਆਪਦਾ ਨੰਬਰ ਦੇ ਦਿੱਤਾ, ਮੈਂ ਫੋਨ 'ਚ ਨੰਬਰ ਸੇਵ ਕਰਨ ਲੱਗ ਗਿਆ। ਤੇ ਕਹਿੰਦੀ ਉਸ ਤੋਂ ਬਾਅਦ ਮੈਨੂੰ ਕਹਿੰਦੀ ਵੀ ਪਲੀਜ਼ ਇਹ ਮੈਨੂੰ ਮਿਸ ਕਾਲ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਾਂਗੀ, ਕਈ ਵਾਰ ਤੁਹਾਨੂੰ ਭੁੱਲ ਗਿਆ ਤੇ ਮੈਂ ਯਾਦ ਕਰਾ ਦੂੰਗੀ। ਕਹਿੰਦਾ ਚਲੋ ਜੀ, ਮੈਂ ਉਹਨੂੰ ਮਿਸ ਕਾਲ ਕਰਤੀ, ਉਹਨੇ ਮੇਰਾ ਨੰਬਰ ਸੇਵ ਕਰ ਲਿਆ, ਮੈਂ ਉਹਦਾ ਨੰਬਰ ਸੇਵ ਕਰ ਲਿਆ। ਕਹਿੰਦਾ ਚਲੋ ਜੀ, 8-10 ਦਿਨਾਂ ਦਾ ਸਮਾਂ ਲੰਘਦਾ। 8-10 ਦਿਨਾਂ ਬਾਅਦ ਉਹ ਕੁੜੀ WhatsApp ਉੱਪਰ ਮੈਸੇਜ ਕਰਕੇ ਕਹਿੰਦੀ ਹੈ ਕਿ ਪਲੀਜ਼ ਮੇਰੀਆਂ ਫੋਟੋਆਂ ਮੈਨੂੰ ਸੈਂਡ ਕਰ ਦਿਓ। ਕਹਿੰਦਾ ਮੈਂ ਉਹਨੂੰ ਕਿਹਾ ਵੀ ਹਜੇ ਫੋਟੋਆਂ ਤਿਆਰ ਨਹੀਂ ਹੋਈਆਂ, ਕਿਉਂਕਿ ਸਾਡੇ ਕੋਲੇ ਫੰਕਸ਼ਨ ਕਾਫੀ ਜ਼ਿਆਦੇ ਆ ਤੇ ਥੋੜ੍ਹਾ ਜਿਹਾ ਸ਼ਡਿਊਲ ਬਿਜੀ ਆ, ਵੀ ਹਜੇ 5-7 ਦਿਨ ਦਾ ਸਮਾਂ ਹੋਰ ਲੱਗ ਜਾਊਗਾ। ਕਹਿੰਦੀ ਚਲੋ ਕੋਈ ਗੱਲ ਨਹੀਂ। ਕਹਿੰਦਾ ਫਿਰ WhatsApp ਦੇ ਉੱਪਰ ਮੈਨੂੰ ਗੁੱਡ ਨਾਈਟ ਭੇਜਣ ਲੱਗ ਗਈ, ਗੁੱਡ ਮਾਰਨਿੰਗ ਭੇਜਣ ਲੱਗ ਗਈ, ਐਂ ਪੁੱਛਣ ਲੱਗ ਗਈ ਰੋਟੀ ਖਾਧੀ ਆ ਕਿ ਨਹੀਂ ਖਾਧੀ, ਤੁਸੀਂ ਆਪਦੀ ਸਿਹਤ ਦਾ ਧਿਆਨ ਨਹੀਂ ਰੱਖਦੇ, ਤੁਸੀਂ ਬਹੁਤ ਬਿਜ਼ੀ ਰਹਿੰਦੇ ਹੋ। ਕਹਿੰਦਾ ਬਈ ਹੁਣ ਜਦੋਂ ਇੰਨੇ ਮੈਸੇਜ ਕਰਨ ਲੱਗ ਗਏ, ਕਹਿੰਦਾ ਹੁਣ ਆਪਾਂ ਕਿਹੜਾ ਜਵਾਕ ਸੀਗੇ, ਆਪਾਂ ਨੂੰ ਵੀ ਪਤਾ ਸੀ ਵੀ ਅਗਲੀ ਕੀ ਭਾਲਦੀ ਆ। ਕਹਿੰਦਾ ਚਲੋ ਜੀ, ਮੁੜ ਕੇ ਆਪਾਂ ਵੀ ਉਸ ਹਿਸਾਬ ਨਾਲ ਚੈਟ ਕਰਨ ਲੱਗ ਗਏ ਤੇ ਹੌਲੀ ਹੌਲੀ ਫੋਨ ਤੇ ਗੱਲਾਂ ਬਾਤਾਂ ਹੋਣ ਲੱਗ ਗਈਆਂ ਤੇ ਗੱਲ ਆ ਗਈ ਲਵ you love you ਤੱਕ। ਕਹਿੰਦਾ ਭਰਾਵਾ ਉਹ ਮੇਰਾ ਐਡਾ ਧਿਆਨ ਰੱਖਣ ਲੱਗ ਗਈ ਵੀ ਗੱਲਾਂ ਹੀ ਛੱਡ ਦੇ। ਮੈਨੂੰ ਕਹਿੰਦਾ ਆਪਦੇ ਘਰ ਦੇ ਵੀ ਬੇਗਾਨੇ ਲੱਗਣ ਲੱਗ ਗਏ ਵੀ ਮੇਰੇ ਘਰਦਿਆਂ ਨੇ ਤਾਂ ਇੰਨਾ ਮੈਨੂੰ ਪਿਆਰ ਹੀ ਨਹੀਂ ਕੀਤਾ ਵੀ ਜਿੰਨਾ ਕੁੜੀ ਮੈਨੂੰ ਕਰਦੀ ਆ। ਮੈਨੂੰ ਪੁੱਛਿਆ ਕਰੇ ਵੀ ਤੁਸੀਂ ਰੋਟੀ ਖਾਧੀ ਆ ਜਾਂ ਨਹੀਂ ਖਾਧੀ, ਰੋਟੀ ਟਾਈਮ ਤੇ ਖਾਇਆ ਕਰੋ, ਤੁਸੀਂ ਰਾਤ ਨੂੰ ਦੁੱਧ ਪੀ ਕੇ ਸੌਂਇਆ ਕਰੋ। ਤੇ ਕਹਿੰਦਾ ਇੱਕ ਵਾਰੀ ਉਹਨੇ ਮੇਰੇ ਵਾਸਤੇ ਪੰਜੀਰੀ ਬਣਾ ਕੇ ਘੱਲੀ। ਕਹਿੰਦਾ ਫਿਰ ਮੇਰਾ ਬਰਥਡੇ ਆ ਗਿਆ, ਮੈਨੂੰ ਉਹਨੇ 1.5 ਤੋਲੇ ਦੀ ਸੋਨੇ ਦੀ ਚੈਨ ਪਾਈ, ਮੈਨੂੰ ਸ਼ਾਪਿੰਗ ਸ਼ੂਪਿੰਗ ਕਰਾਇਆ ਕਰੇ, ਪੈਂਟਾਂ ਸ਼ਰਟਾਂ ਲੈ ਕੇ ਦਿਆ ਕਰੇ। ਤੇ ਕਹਿੰਦਾ ਇਸ ਤਰ੍ਹਾਂ ਕਰਦਿਆਂ ਕਰਦਿਆਂ ਸਮਾਂ ਆਉਂਦਾ 2015 ਦਾ। ਕਹਿੰਦਾ 2015 ਦੇ ਵਿੱਚ ਅਸੀਂ ਲੁਧਿਆਣੇ ਹੋਟਲ ਦੇ ਵਿੱਚ ਮਿਲਦੇ ਆਂ ਤੇ ਪਹਿਲੀ ਵਾਰ ਉਸ ਕੁੜੀ ਨਾਲ ਮੇਰੇ ਸਬੰਧ ਬਣਦੇ ਆ। ਕਹਿੰਦਾ ਜਦੋਂ ਮੈਂ ਕੁੜੀ ਨਾਲ ਸਬੰਧ ਬਣਾਉਣਾ ਤੇ ਕਹਿੰਦਾ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਮੇਰੇ ਤੋਂ ਪਹਿਲਾਂ ਉਸ ਕੁੜੀ ਨੇ ਕਿਸੇ ਨਾਲ ਕਦੇ ਕੁਝ ਕੀਤਾ ਨਹੀਂ ਸੀਗਾ। ਕਹਿੰਦਾ ਭਰਾਵਾ ਮੇਰੀ ਧਰਤੀ ਤੇ ਅੱਡੀ ਨਾ ਲੱਗੇ ਵੀ ਕੁੜੀ ਬਹੁਤ ਚੰਗੀ ਮਿਲ ਗਈ, ਵੀ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਕਿਹੋ ਜਿਹੀ ਹਵਾ ਚੱਲਦੀ ਹੈ, ਹਨਾ। ਤੇ ਕਹਿੰਦਾ ਵੀ ਮੈਂ ਸੋਚਿਆ ਵੀ ਬਸ ਆਪਾਂ ਇਸ ਕੁੜੀ ਨਾਲ ਵਿਆਹ ਕਰਾਉਣਾ, ਇਹਦੇ ਨਾਲ ਹੀ ਜ਼ਿੰਦਗੀ ਬਿਤਾਉਣੀ ਆ, ਵੀ ਇੱਕ ਤਾਂ ਚੰਗੀ ਬਹੁਤ ਆ, ਮੇਰੀ ਕੇਅਰ ਬਹੁਤ ਕਰਦੀ ਆ, ਉੱਪਰੋਂ ਇਹ ਕੁੜੀ ਕਰੈਕਟਰ ਦੀ ਬਿਲਕੁਲ ਸਹੀ ਆ। ਕਹਿੰਦਾ ਵੀ ਮੈਂ ਉਹਦੇ ਇਸ਼ਕ 'ਚ ਫਿਰ ਐਡਾ ਕੁ ਅੰਨ੍ਹਾ ਹੋ ਗਿਆ, ਉਹਦੇ ਤੇ ਇੰਨਾ ਕੁ ਅੰਨ੍ਹਾ ਵਿਸ਼ਵਾਸ ਕਰਨ ਲੱਗ ਗਿਆ ਵੀ ਗੱਲ ਹੀ ਛੱਡ ਦਿਓ।
ਕਹਿੰਦਾ ਚਲੋ ਜੀ, ਹੁਣ ਉਹ ਇੰਨਾ ਕੁਝ ਮੈਨੂੰ ਲੈ ਕੇ ਦਿਆ ਕਰੇ, ਪੈਂਟਾਂ, ਸ਼ਰਟਾਂ, ਹਨਾ, ਤੇ ਮੋਬਾਈਲ ਵੀ ਲੈ ਕੇ ਦਿੱਤਾ ਇੱਕ ਵਾਰੀ ਉਹਨੇ। ਕਹਿੰਦਾ ਫਿਰ ਬਈ ਆਪਾਂ ਵੀ ਕੰਮ ਚਲਾਤਾ। ਕਹਿੰਦਾ ਫਿਰ ਆਪਾਂ ਵੀ ਉਹਨੂੰ ਮਹਿੰਗੇ ਮਹਿੰਗੇ ਸੂਟ ਲੈ ਕੇ ਦਿਆ ਕਰਨੇ, ਚੰਗਾ ਆਈਫੋਨ ਲੈ ਕੇ ਦਿੱਤਾ। ਫਿਰ ਕਹਿੰਦਾ ਉਹਦਾ ਬਰਥਡੇ ਆਇਆ, ਕਹਿੰਦਾ ਮੈਂ ਉਹਨੂੰ 2 ਤੋਲਿਆਂ ਦੀ ਗੋਲਡ ਦੀ ਚੈਨ ਪਾਈ, 7-8 ਮੈਂ ਉਹਨੂੰ ਗੋਲਡ ਦੀਆਂ ਰਿੰਗਾਂ ਬਣਵਾ ਕੇ ਦਿੱਤੀਆਂ, ਕਦੇ 2 ਮਹੀਨੇ ਬਾਅਦ ਬਣਵਾ ਦਿਆ ਕਰਾਂ, ਕਦੇ 4 ਮਹੀਨਿਆਂ ਬਾਅਦ ਬਣਵਾ ਦਿਆ ਕਰਾਂ। ਕਹਿੰਦਾ ਬਈ ਆਪਣਾ ਬਜਟ ਹਿੱਲ ਗਿਆ। ਕਹਿੰਦਾ ਵੀ ਝੁੱਗੇ 'ਚ ਫੋਟੋਗ੍ਰਾਫੀ ਦਾ ਕੰਮ ਸੀ, ਆਪਣੇ ਕਿਹੜਾ ਟਰਾਲੇ ਚੱਲਦੇ ਸੀਗੇ ਵੀ ਜਿਹੜਾ ਇੰਨਾ ਖਰਚਾ ਕਰੀ ਜਾਂਦੇ। ਕਹਿੰਦਾ ਬਈ ਫਿਰ ਮੈਂ ਅੱਖ ਰੱਖ ਲਈ ਆਪਦੀ ਦੁਕਾਨ ਤੇ, ਜਿੱਥੇ ਮੈਂ ਸਟੂਡੀਓ ਕੀਤਾ ਹੋਇਆ ਸੀਗਾ। ਕਹਿੰਦਾ ਚਲੋ ਜੀ, ਮੈਂ ਜਿੱਥੇ ਸਟੂਡੀਓ ਕੀਤਾ ਸੀ, ਮੈਂ ਉਹ ਦੁਕਾਨ ਵੇਚਤੀ 42 ਲੱਖ ਦੀ, ਤੇ ਕਹਿੰਦਾ ਮੈਂ ਸਟੂਡੀਓ ਫਿਰ ਕਰ ਲਿਆ ਕਿਰਾਏ ਤੇ, ਉਹ 42 ਲੱਖ ਰੁਪਈਆ ਮੈਂ ਬੈਂਕ 'ਚ ਧਰਤਾ ਤੇ ਹੌਲੀ ਹੌਲੀ ਕਢਾ ਕੇ ਕਹਿੰਦਾ ਮੈਂ ਵਰਤੀ ਜਾਇਆ ਕਰਾਂ। ਕਹਿੰਦਾ ਫਿਰ ਮੈਂ ਆਪਦੀ ਸਹੇਲੀ ਨੂੰ ਵੱਡੇ ਵੱਡੇ ਮਾਲਾਂ 'ਚ ਸ਼ਾਪਿੰਗ ਕਰਾਇਆ ਕਰਾਂ, ਕਦੇ ਚੰਡੀਗੜ੍ਹ ਚਲੇ ਜਾਇਆ ਕਰੀਏ, ਦੋ ਦੋ ਦਿਨ ਚੰਡੀਗੜ੍ਹ ਰਿਹਾ ਕਰੀਏ, ਕਦੇ ਕਿੱਧਰ ਕਦੇ ਕਿੱਧਰ। ਕਹਿੰਦਾ ਹੁਣ ਤੁਹਾਨੂੰ ਪਤਾ ਵੀ ਸਹੇਲੀ ਨਾਲ ਹੋਵੇ ਤਾਂ ਪੈਸੇ ਤਾਂ ਫਿਰ ਐਂ ਉੱਡਦੇ ਆ ਵੀ ਜਿਵੇਂ ਵਾਵ ਰੋਲ ਆਇਆ ਹੁੰਦਾ। ਕਹਿੰਦਾ ਵੀ ਪੈਸੇ ਐਂ ਉੱਡਦੇ ਜਾਇਆ ਕਰਨ, 5 ਸਟਾਰ ਹੋਟਲਾਂ 'ਚ ਰਾਤਾਂ ਰਿਹਾ ਕਰੀਏ, ਚੰਗਾ ਖਾਣਾ ਖਾਇਆ ਕਰੀਏ, ਕਿਉਂਕਿ ਸਹੇਲੀ ਨਾਲ ਬੰਦਾ ਮਾੜੀ ਰੋਟੀ ਖਾ ਹੀ ਨਹੀਂ ਸਕਦਾ, ਹਨਾ। ਕਹਿੰਦਾ ਚਲੋ ਜੀ, ਐਂ ਸਮਾਂ ਲੰਘਿਆ, ਸਮਾਂ ਆ ਗਿਆ ਕਹਿੰਦਾ 2016 ਦਾ ਲਾਸਟ, ਅਗਸਤ ਦਾ ਮਹੀਨਾ ਹੁੰਦਾ ਤੇ ਮੈਨੂੰ ਕਹਿੰਦੀ ਹੈ ਕਿ ਮੈਨੂੰ ਬੁਖਾਰ ਬਹੁਤ ਆ। ਕਹਿੰਦਾ ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਮੈਡੀਸਨ ਲੈ, ਤੂੰ ਠੀਕ ਹੋ ਜਾਏਗੀ। ਕਹਿੰਦਾ ਚਲੋ ਜੀ, ਅਗਸਤ 'ਚ ਕਹਿੰਦੀ ਮੈਨੂੰ ਬੁਖਾਰ ਬਹੁਤ ਆ ਤੇ ਲਗਭਗ ਕਹਿੰਦਾ ਉਹਨੂੰ 20 ਦਿਨ ਬੁਖਾਰ ਚੜ੍ਹਦਾ ਬਹੁਤ, ਆਪਦਾ ਇਲਾਜ ਕਰਾਉਂਦੀ ਆ ਤੇ ਅਗਸਤ ਦੀ ਲਾਸਟ ਦੇ ਵਿੱਚ ਆ ਕੇ ਮੈਨੂੰ ਕਹਿੰਦੀ ਆ ਕਿ ਤੂੰ ਮੇਰੀ ਜ਼ਿੰਦਗੀ ਤਬਾਹ ਕਰਤੀ। ਕਹਿੰਦਾ ਮੈਂ ਉਹਨੂੰ ਕਿਹਾ ਵੀ ਮੈਂ ਕੀ ਇਹੋ ਜਿਹਾ ਕਰਤਾ? ਕਹਿੰਦੀ ਅੱਗੋਂ ਮੈਨੂੰ ਕਹਿੰਦੀ ਵੀ ਮੈਨੂੰ ਤਾਂ ਏਡਜ਼ ਦੀ ਬਿਮਾਰੀ ਹੋ ਗਈ ਆ, ਤਾਂ ਹੀ ਮੇਰਾ ਬੁਖਾਰ ਨਹੀਂ ਸੀ ਉਤਰਦਾ ਆ। ਹੁਣ ਡਾਕਟਰਾਂ ਨੇ ਮੇਰਾ ਚੈੱਕਅਪ ਕੀਤਾ, ਮੇਰਾ ਖੂਨ ਟੈਸਟ ਹੋਇਆ ਤਾਂ ਮੈਨੂੰ ਪਤਾ ਲੱਗਿਆ ਕਿ ਮੈਨੂੰ ਏਡਜ਼ ਆ, ਮੇਰੀ ਜ਼ਿੰਦਗੀ ਤਬਾਹ ਹੋ ਗਈ। ਕਹਿੰਦਾ ਰੋਣ ਲੱਗ ਗਈ ਉੱਚੀ ਉੱਚੀ। ਕਹਿੰਦਾ ਬਈ ਮੇਰੀ ਵੀ ਧਾਰ ਨਿਕਲ ਗਈ ਵੀ ਆਹ ਕੀ ਬਣ ਗਿਆ, ਵੀ ਜੇ ਇਹਨੂੰ ਏਡਜ਼ ਹੋ ਗਈ ਤੇ ਏਡਜ਼ ਮੈਨੂੰ ਵੀ ਹੈਗੀ ਆ, ਕਿਉਂਕਿ ਮੈਂ ਇਹਦੇ ਨਾਲ ਬਹੁਤ ਵਾਰੀ ਸਾਰਾ ਕੁਝ ਕਰ ਚੁੱਕਿਆ, ਹਨਾ। ਕਹਿੰਦਾ ਭਰਾਵਾ ਮੇਰੀ ਜ਼ਿੰਦਗੀ 'ਚ ਹਨੇਰ ਪੈ ਗਿਆ, ਜਿਹੜੇ ਉਹ ਕਸਮਾਂ ਵਾਅਦੇ ਉਹਦੇ ਕਿਤੇ ਖੰਭ ਲਾ ਕੇ ਉੱਡ ਗਏ। ਕਹਿੰਦਾ ਮੈਨੂੰ ਐਂ ਲੱਗਿਆ ਵੀ ਬਸ ਜ਼ਿੰਦਗੀ ਤਬਾਹ ਹੋ ਗਈ। ਕਹਿੰਦਾ ਮੈਂ ਉਹਨੂੰ ਕਿਹਾ WhatsApp ਤੇ ਰਿਪੋਰਟ ਸੈਂਡ ਕਰ। ਕਹਿੰਦਾ ਬਈ ਉਹਨੇ ਰਿਪੋਰਟ ਸੈਂਡ ਕਰਤੀ, ਉਹ HIV positive. ਕਹਿੰਦਾ ਬਾਈ ਅਗਲਾ ਦਿਨ ਚੜ੍ਹਿਆ, ਮੈਂ ਸਿੱਧਾ ਕਹਿੰਦਾ ਲੈਬ ਤੇ ਗਿਆ, ਮੈਂ ਖੂਨ ਟੈਸਟ ਕਰਾਇਆ। ਕਹਿੰਦਾ ਪਰ ਮੈਂ ਨੈਗੇਟਿਵ ਆਇਆ। ਕਹਿੰਦਾ ਮੈਂ ਉਹਨੂੰ ਰਿਪੋਰਟ ਸੈਂਡ ਕੀਤੀ, ਮੈਂ ਤਾਂ ਨੈਗੇਟਿਵ ਆ। ਉਹ ਅੱਗੋਂ ਮੈਨੂੰ ਕਹਿੰਦੀ ਵੀ ਕੋਈ ਗੱਲ ਨਹੀਂ, ਜਿਹੜੀ ਇਹ ਬਿਮਾਰੀ ਆ ਇਹ ਕਈ ਵਾਰੀ ਰਿਪੋਰਟਾਂ 'ਚ ਜਲਦੀ ਸ਼ੋਅ ਨਹੀਂ ਹੁੰਦੀ, ਪਰ ਆਪਣੇ ਅੰਦਰ ਹੁੰਦੀ ਆ, ਟਾਈਮ ਲੱਗ ਜਾਂਦਾ, ਪਰ ਇਹ ਗੱਲ ਕਨਫਰਮ ਆ ਕਿ ਪੋਜ਼ੀਟਿਵ ਤੂੰ ਹੀ ਹੈਗਾ, ਮੈਨੂੰ ਇਹ ਬਿਮਾਰੀ ਤੇਰੇ ਤੋਂ ਲੱਗੀ ਆ, ਨਹੀਂ ਤਾਂ ਮੈਂ ਤਾਂ ਕਿਸੇ ਦੇ ਕਦੇ ਨੇੜੇ ਵੀ ਨਹੀਂ ਲੰਘੀ। ਕਹਿੰਦਾ ਭਰਾਵਾ ਬਸ ਇੰਨੀ ਗੱਲ ਸੁਣ ਕੇ ਮੈਨੂੰ ਐਂ ਲੱਗਿਆ ਯਾਰ ਵੀ ਹੁਣ ਛੱਡ ਖਹਿੜਾ ਮਣਾ, ਹੁਣ ਮਰਨਾ ਹੀ ਆ ਬਸ, ਹੁਣ ਏਡਜ਼ ਹੋ ਗਈ, ਬਸ ਜ਼ਿੰਦਗੀ ਤਬਾਹ। ਕਹਿੰਦਾ ਭਰਾਵਾ ਮੈਂ ਤੀਜੇ ਦਿਨ ਚੌਥੇ ਦਿਨ ਖੂਨ ਟੈਸਟ, ਖੂਨ ਟੈਸਟ, ਕਹਿੰਦਾ ਮੈਂ ਪਾਗਲਾਂ ਤਰ੍ਹਾਂ ਖੂਨ ਟੈਸਟ ਹੀ ਕਰਾਈ ਜਾਇਆ ਕਰਾਂ ਵੀ ਕਿਤੇ ਯਾਰ ਮੈਨੂੰ ਏਡਜ਼ ਨਾ ਹੋ ਜੇ, ਹਨਾ, ਵੀ ਮੈਂ ਵੇਖਾਂ ਵੀ ਮੈਂ ਕਦੋਂ ਪੋਜ਼ੀਟਿਵ ਹੁੰਨਾ ਜਾਂ ਨੈਗੇਟਿਵ ਹੁੰਨਾ। ਐਂ ਕਰਕੇ ਬੰਦੇ ਦਿਮਾਗ 'ਚ 100 ਖਿਆਲ ਚੱਲਦੇ ਹੁੰਦੇ ਆ। ਕਹਿੰਦਾ ਉੱਧਰੋਂ ਮੈਂ YouTube 'ਤੇ ਦੇਖਿਆ ਕਰਾਂ ਵੀ ਹਾਂ ਏਡਜ਼ ਬਿਮਾਰੀ ਦੇ ਲੱਛਣ ਕੀ ਹੁੰਦੇ ਆ, ਕਦੇ ਮੈਂ Google 'ਤੇ ਭਰ ਭਰ ਦੇਖਿਆ ਕਰਾਂ। ਕਹਿੰਦਾ ਬਈ ਮੈਂ ਐਂ ਕਮਲਾ ਹੋ ਗਿਆ ਪੂਰਾ। ਕਹਿੰਦਾ ਚਲੋ ਜੀ ਫਿਰ ਮੈਂ ਉਹਦੇ ਨਾਲ ਗੱਲਬਾਤ ਕਰਨੀ ਕਹਿੰਦਾ ਘੱਟ ਕਰਤੀ, ਬਿਲਕੁਲ ਗੱਲਬਾਤ ਘੱਟ ਕਰਤੀ। ਕਹਿੰਦਾ ਉਹਨੇ ਵੀ ਘਟਾਤੀ ਵੀ ਹੁਣ ਆਪਣੀ ਜ਼ਿੰਦਗੀ ਦਾ ਅੰਤ ਆ ਗਿਆ, ਵੀ ਹੁਣ ਆਪਾਂ ਸਾਰਾ ਕੁਝ ਖਤਮ ਕਰਦੀ ਹੈ। ਕਹਿੰਦਾ ਜਦੋਂ ਮੈਨੂੰ ਇਹ ਗੱਲ ਦੱਸਦੀ ਹੈ ਕਿ ਹਾਂ ਮੈਨੂੰ ਏਡਜ਼ ਹੋ ਗਈ ਆ, ਕਹਿੰਦਾ ਉਸ ਤੋਂ 7 ਕੁ ਮਹੀਨਿਆਂ ਬਾਅਦ ਉਹ ਮੈਨੂੰ ਫੋਨ ਕਰਕੇ ਕਹਿੰਦੀ ਹੈ ਕਿ ਮੇਰੇ ਘਰ ਦੇ ਹੁਣ ਮੇਰਾ ਵਿਆਹ ਕਰਨਾ ਚਾਹੁੰਦੇ ਆ ਤੇ ਮੈਂ ਹੁਣ ਆਪਦੇ ਘਰਦਿਆਂ ਨੂੰ ਕਿਹੜੇ ਮੂੰਹ ਨਾਲ ਕਵਾਂ ਕਿ ਮੈਂ ਵਿਆਹ ਨਹੀਂ ਕਰਾਉਣਾ। ਮੈਂ ਹੁਣ ਘਰਦਿਆਂ ਨੂੰ ਕਿਹੜੇ ਮੂੰਹ ਨਾਲ ਕਵਾਂ ਕਿ ਹਾਂ ਮੈਨੂੰ ਏਡਜ਼ ਹੋ ਚੁੱਕੀ ਆ। ਜੇ ਮੈਂ ਘਰਦਿਆਂ ਨੂੰ ਦੱਸੂੰਗੀ, ਮਾਂ ਪਿਓ ਨੂੰ ਦੱਸੂੰਗੀ, ਉਹ ਮੇਰੇ ਬਾਰੇ ਕੀ ਸੋਚਣਗੇ, ਮੇਰੇ ਰਿਸ਼ਤੇਦਾਰਾਂ ਨੂੰ ਪਤਾ ਲੱਗੂਗਾ ਉਹ ਮੇਰੇ ਬਾਰੇ ਕੀ ਸੋਚਣਗੇ, ਸਾਡੇ ਪਿੰਡ 'ਚ ਪਤਾ ਲੱਗੂਗਾ, ਮੇਰੇ ਮਾਂ ਪਿਓ ਦੀ ਕੀ ਇੱਜ਼ਤ ਰਹਿ ਜਾਊਗੀ ਕਿ ਹਾਂ ਇਹਨਾਂ ਦੀ ਕੁੜੀ ਨੂੰ ਏਡਜ਼ ਆ, ਬਾਹਰ ਖੇਹ ਖਾਂਦੀ ਰਹੀ ਆ। ਕਹਿੰਦਾ ਮੈਂ ਕਿਹਾ ਗੱਲ ਤਾਂ ਇਹ ਵੀ ਤੇਰੀ ਸਹੀ ਆ। ਕਹਿੰਦਾ ਮੈਂ ਕਿਹਾ ਵੀ ਹੁਣ ਤੂੰ ਕੀ ਕਰੇਂਗੀ ਫਿਰ? ਤਾਂ ਕਹਿੰਦਾ ਉਹ ਮੈਨੂੰ ਕਹਿੰਦੀ ਵੀ ਮੈਂ ਪੰਜਾਬ 'ਚ ਨਹੀਂ ਵਿਆਹ ਕਰਾਉਣਾ, ਵੀ ਮੈਨੂੰ ਕੈਨੇਡਾ ਦੇ ਮੁੰਡੇ ਦਾ ਰਿਸ਼ਤਾ ਤਾਂ ਮੈਂ ਕੈਨੇਡਾ ਮੁੰਡੇ ਨਾਲ ਵਿਆਹ ਕਰਾ ਕੇ ਚਲੀ ਜਾਊਂਗੀ ਤੇ ਉੱਧਰ ਜਾ ਕੇ ਮੈਂ ਉਹਨੂੰ ਸਾਰਾ ਕੁਝ ਦੱਸ ਦੂੰਗੀ ਕਿ ਮੈਨੂੰ ਏਡਜ਼ ਆ, ਠੀਕ ਆ, ਮੇਰੇ ਨੇੜੇ ਨਾ ਆਈਂ ਤੇ ਮੈਂ ਉੱਧਰ ਹੀ ਰਹੂੰਗੀ, ਉੱਧਰ ਹੀ ਆਪੇ ਮਰ ਖਪ ਜਾਊਂਗੀ, ਪਰ ਪੰਜਾਬ 'ਚ ਕਿਸੇ ਨੂੰ ਨਹੀਂ ਪਤਾ ਲੱਗੂਗਾ ਕਿ ਹਾਂ ਮੈਂ ਏਡਜ਼ ਦੀ ਬਿਮਾਰੀ ਨਾਲ ਮਰੀ ਹਾਂ। ਕਹਿੰਦਾ ਹੁਣ ਮੇਰੇ ਵੀ ਦਿਲ 'ਚ ਕਹਿੰਦਾ ਪਿਆਰ ਪਿਊਰ ਵਾਲੀਆਂ ਗੱਲਾਂ ਕਹਿੰਦਾ ਮੁੱਕ ਚੁੱਕੀਆਂ ਸੀ। ਕਹਿੰਦਾ ਮੈਨੂੰ ਵੀ ਐਂ ਸੀ ਵੀ ਮਣਾ ਹੁਣ ਕਾਹਦਾ ਪਿਆਰ ਆ, ਉਹਨੇ ਵੀ ਮਰ ਜਾਣਾ, ਮੈਨੂੰ ਵੀ ਏਡਜ਼ ਆ, ਮੈਂ ਵੀ ਮਰ ਜਾਣਾ। ਕਹਿੰਦਾ ਹਜੇ ਮੈਨੂੰ ਹੋਈ ਨਹੀਂ, ਪਰ ਮੇਰੇ ਦਿਲ 'ਚ ਗੱਲ ਚੱਲ ਰਹੀ ਹੈ ਕਿ ਹਾਂ ਮੈਨੂੰ ਏਡਜ਼ ਹੈਗੀ ਆ। ਕਹਿੰਦਾ ਚਲੋ ਜੀ ਮੁੜ ਕੇ ਉਹਦਾ ਵਿਆਹ ਹੁੰਦਾ ਤੇ ਵਿਆਹ ਕਰਾ ਕੇ ਮੁੰਡਾ ਮਹੀਨਾ ਡੇਢ ਇੱਥੇ ਰਹਿੰਦਾ, ਉਸ ਤੋਂ ਬਾਅਦ ਮੁੰਡਾ ਕਹਿੰਦਾ ਉਹ ਬਾਹਰ ਚਲਾ ਜਾਂਦਾ। ਕਹਿੰਦਾ ਵਿਆਹ ਤੋਂ ਬਾਅਦ ਫਿਰ ਮੇਰੇ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀ ਰਿਹਾ ਕਰੇ, ਰੋਇਆ ਧੋਇਆ ਕਰੇ ਵੀ ਮੈਂ ਹੁਣ ਬਸ ਖਤਮ ਹੋ ਜਾਣਾ ਹਨਾ, ਮੈਂ ਉਸ ਮੁੰਡੇ ਨਾਲ ਸੰਬੰਧ ਨਹੀਂ ਬਣਾਏ, ਸੁਹਾਗ ਰਾਤ ਨਹੀਂ ਬਣਾਈ, ਪਰ ਮੈਂ ਉਹਨੂੰ ਕਿਹਾ ਸੀਗਾ ਕਿ ਪਲੀਜ਼ ਮੈਨੂੰ ਇੱਕ ਵਾਰੀ ਕੈਨੇਡਾ ਲੈ ਜਾ, ਇੱਥੇ ਮੇਰੇ ਮਾਂ ਪਿਓ ਦੀ ਇੱਜ਼ਤ ਨਹੀਂ ਰਹਿਣੀ, ਜੇ ਹੋ ਜਾਊਗਾ ਉਹ ਹੋ ਜਾਊਗਾ। ਉਹ ਮੁੰਡਾ ਬਹੁਤ ਚੰਗਾ, ਮੁੰਡਾ ਬਹੁਤ ਨਾਈਸ ਆ, ਉਹ ਜਿਹਨੇ ਮੇਰੇ ਨਾਲ ਵਿਆਹ ਕਰਾਇਆ ਉਹ ਸਾਰੀ ਸਿਚੁਏਸ਼ਨ ਸਮਝਦਾ, ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਤੈਨੂੰ ਬਾਹਰ ਲੈ ਜਾਊਂਗਾ, ਜੇ ਕਰ ਲੂੰਗਾ ਉਹ ਕਰ ਲੂੰਗਾ। ਚਲੋ ਜੀ ਲੋਕਡਾਊਨ ਲੱਗ ਗਿਆ, ਲੋਕਡਾਊਨ 'ਚ ਵੀ ਤਾਂ ਫੋਨ 'ਤੇ ਮੇਰੇ ਨਾਲ ਗੱਲਾਂ ਬਾਤਾਂ ਕਰਦੀ ਰਿਹਾ ਕਰੇ, ਵੀਡੀਓ ਕਾਲ 'ਤੇ ਰੋਇਆ ਧੋਇਆ ਕਰੇ। ਕਹਿੰਦਾ ਬਾਈ ਮੈਂ 2017 ਤੋਂ ਆਪਦਾ ਖੂਨ ਟੈਸਟ ਕਰਵਾਉਣ ਲੱਗਾ ਹੋਇਆ ਸੀਗਾ, ਘੱਟੋ ਘੱਟ ਕਹਿੰਦਾ ਮੈਂ ਇੱਕ ਸਾਲ ਦੇ ਵਿੱਚ 150 ਵਾਰ ਆਪਦਾ ਖੂਨ ਟੈਸਟ ਕਰਵਾ ਚੁੱਕਿਆ ਸੀਗਾ। ਕਹਿੰਦਾ ਮੈਂ ਬਹੁਤ ਸਾਰੀ ਗੂਗਲ 'ਤੇ ਜਾਣਕਾਰੀ ਇਕੱਠੀ ਕੀਤੀ, YouTube 'ਤੇ ਜਾਣਕਾਰੀ ਇਕੱਠੀ ਕੀਤੀ ਵੀ ਹਾਂ ਇਹ ਬਿਮਾਰੀ ਲੇਟ ਸ਼ੋਅ ਹੁੰਦੀ ਆ। ਕਹਿੰਦਾ 2021 ਦੇ ਵਿੱਚ ਕਹਿੰਦਾ ਮੇਰੀ ਸਹੇਲੀ ਕੈਨੇਡਾ ਚਲੀ ਜਾਂਦੀ ਹੈ। ਕਹਿੰਦਾ ਕੈਨੇਡਾ ਜਾ ਕੇ ਸਾਡੀ ਫੋਨ 'ਤੇ ਗੱਲਬਾਤ ਬਿਲਕੁਲ ਹੋਣੀ ਬੰਦ ਹੋ ਗਈ। ਕਹਿੰਦਾ ਬਾਈ ਮੈਂ ਦਾਰੂ ਪੀਣ ਲੱਗ ਗਿਆ, ਹੋਰ ਨਸ਼ੇ ਪੱਤੇ ਕਰਨ ਲੱਗ ਗਿਆ, ਡਿਪਰੈਸ਼ਨ ਚਲਾ ਗਿਆ ਬਹੁਤ ਜ਼ਿਆਦਾ। ਕਹਿੰਦਾ ਮੈਨੂੰ ਹੁਣ ਸਹੇਲੀ ਦਾ ਕੋਈ ਗਮ ਨਹੀਂ ਵੀ ਮੈਨੂੰ ਛੱਡ ਕੇ ਚਲੀ ਗਈ। ਕਹਿੰਦਾ ਮੈਨੂੰ ਇਹ ਗਮ ਸੀਗਾ ਕਿ ਮੈਂ ਏਡਜ਼ ਕਿਵੇਂ ਆਪਣੇ ਆਪ ਨੂੰ ਕਰਾ ਲਈ ਆ, ਵੀ ਮੈਨੂੰ ਤਾਂ ਏਡਜ਼ ਦੀ ਬਿਮਾਰੀ ਹੋ ਚੁੱਕੀ ਆ ਪਰ ਹਜੇ ਬਲੱਡ 'ਚ ਨਹੀਂ ਸ਼ੋਅ ਹੋ ਰਹੀ। ਕਹਿੰਦਾ ਭਰਾਵਾ ਮੈਂ 2021 'ਚ ਵੀ ਬਹੁਤ ਆਪਦੇ ਖੂਨ ਟੈਸਟ ਕਰਵਾਏ, ਨਾ ਮੈਨੂੰ ਰਾਤ ਨੂੰ ਨੀਂਦ ਆਇਆ ਕਰੇ, ਨਾ ਦਿਨੇ ਚੈਨ ਆਇਆ ਕਰੇ, ਬੁਰੇ ਹਾਲਾਤ। ਕਹਿੰਦਾ 2023 ਦੇ ਵਿੱਚ ਕਹਿੰਦਾ ਮੇਰੀ ਸਹੇਲੀ ਦੇ ਘਰੇ ਇੱਕ ਜਵਾਕ ਜਨਮ ਲੈਂਦਾ। ਕਹਿੰਦਾ ਹੁਣ ਮੈਨੂੰ ਬਿਲਕੁਲ ਨਹੀਂ ਪਤਾ ਵੀ ਉਹਦੇ ਘਰੇ ਬੱਚਾ ਹੋ ਗਿਆ, ਨਾ ਹੀ ਕਿਤੇ ਉਹਨੇ ਮੈਨੂੰ ਦੱਸਿਆ। ਕਹਿੰਦਾ ਹੁਣ ਗੱਲ ਕਿੱਥੋਂ ਆਈ ਵੀ ਉਹਨੇ ਕੋਈ ਨਵੀਂ ਆਪਦੀ ਇੰਸਟਾਗ੍ਰਾਮ ਆਈਡੀ ਬਣਾ ਲਈ ਕੈਨੇਡਾ ਜਾ ਕੇ। ਕਹਿੰਦਾ ਉੱਥੇ ਆਪਦੀਆਂ ਉਹ ਰੀਲਾਂ ਰੂਲਾਂ ਅਪਲੋਡ ਕਰਦੀ ਹੁੰਦੀ ਸੀਗੀ।
ਕਹਿੰਦਾ ਚਲੋ ਜੀ, ਇੱਕ ਦਿਨ ਅਚਾਨਕ ਬੈਠਿਆਂ ਬੈਠਿਆਂ ਮੇਰੀ ਸਹੇਲੀ ਦੀ ਰੀਲ ਮੇਰੇ ਸਾਹਮਣੇ ਆ ਗਈ ਤੇ ਕਹਿੰਦਾ ਮੈਂ ਭੱਜ ਕੇ ਉਹਦੀ ਆਈਡੀ ਖੋਲ੍ਹੀ। ਜਦੋਂ ਮੈਂ ਆਈਡੀ ਖੋਲ੍ਹੀ ਤੇ ਆਈਡੀ 'ਚ ਕਹਿੰਦਾ ਬਹੁਤ ਕੁਝ ਨਿਕਲਿਆ ਵੀ ਉਹ ਤਾਂ ਆਪਦੇ ਘਰ ਨਾਲ ਪੂਰੀ ਖੁਸ਼ ਆ, ਰੀਲਾਂ ਬਣਾ ਕੇ ਪਾ ਰਹੀ ਆ, ਵੀ ਉਹਨੇ ਇੱਕ ਜਵਾਕ ਨੂੰ ਵੀ ਜਨਮ ਦੇ ਦਿੱਤਾ। ਕਹਿੰਦਾ ਫਿਰ ਮੈਂ ਉਸੇ ਆਈਡੀ ਦੇ ਮੈਸੇਂਜਰ ਉੱਪਰ ਮੈਸੇਜ ਕਰਦਾ ਕਿ ਤੈਨੂੰ ਵਧਾਈਆਂ ਹੋਣ ਕਿ ਤੇਰੇ ਘਰੇ ਜਵਾਕ ਹੋ ਗਿਆ, ਵੀ ਤੂੰ ਤਾਂ ਕਹਿੰਦੀ ਸੀ ਮੈਂ ਉਹਨੂੰ ਨੇੜੇ ਨਹੀਂ ਲੱਗਣ ਦਿੱਤਾ, ਮੈਂ ਉਹਦੇ ਨਾਲ ਸੁਹਾਗ ਰਾਤ ਨਹੀਂ ਮਨਾਈ, ਤੇ ਹੁਣ ਤੂੰ ਜਵਾਕ ਜੰਮ ਕੇ ਬੈਠੀ ਆ, ਤੂੰ ਤਾਂ ਕਹਿੰਦੀ ਸੀ ਮੈਨੂੰ ਏਡਜ਼ ਹੋਈ ਆ, ਫਿਰ ਤੂੰ ਜਵਾਕ ਕਿੱਦਾਂ ਪੈਦਾ ਕਰਤਾ ਜੇ ਉਹ। ਕਹਿੰਦਾ ਮੈਂ ਬੜੀਆਂ ਗੱਲਾਂ ਕੀਤੀਆਂ। ਕਹਿੰਦਾ ਉਹਦਾ ਕੋਈ ਵੀ ਰਿਪਲਾਈ ਨਹੀਂ ਸੀ ਆਇਆ, ਪਰ ਉਹ ਮੈਸੇਜ ਸੀਨ ਕਰ ਚੁੱਕੀ ਸੀ। ਕਹਿੰਦਾ ਜਦੋਂ ਮੈਂ ਦੇਖਿਆ ਵੀ ਉਹ ਮੈਸੇਜ ਸੀਨ ਕਰ ਚੁੱਕੀ ਆ ਪਰ ਕੋਈ ਰਿਪਲਾਈ ਨਹੀਂ ਕੀਤਾ, ਕਹਿੰਦਾ ਮੈਂ ਸੋਚ ਲਿਆ ਮਿੱਤਰਾ ਤੇਰੇ ਨਾਲ ਗੇਮ ਖੇਡ ਗਈ ਆ, ਤੈਨੂੰ ਫੁੱਦੂ ਬਣਾ ਗਈ ਆ ਉਹ। ਉਹਨੂੰ ਕੈਨੇਡਾ ਵਾਲਾ ਮੁੰਡਾ ਮਿਲ ਗਿਆ ਸੀ, ਉਹਨੇ ਸਿਰਫ ਤੇਰੇ ਤੋਂ ਖਹਿੜਾ ਛਡਾਉਣਾ ਸੀਗਾ, ਵੀ ਉਹ ਏਡਜ਼ ਦਾ ਬਹਾਨਾ ਲਾ ਕੇ ਤੇਰੇ ਤੋਂ ਖਹਿੜਾ ਛਡਾ ਗਈ ਤੇ ਤੂੰ ਪਾਗਲਾਂ ਤਰ੍ਹਾਂ ਖੂਨ ਟੈਸਟ ਕਰਵਾਉਂਦਾ ਮਰਦਾ ਫਿਰਦਾ। ਫਿਰ ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਨਾਲ ਧੋਖਾ ਕੀਤਾ ਬਹੁਤ ਵੱਡਾ, ਤੂੰ ਮੇਰੇ ਨਾਲ ਗੇਮ ਖੇਡੀ ਆ, ਤੂੰ ਮੇਰੀ ਜ਼ਿੰਦਗੀ ਖਰਾਬ ਕਰਤੀ, ਮੇਰਾ 14-15 ਲੱਖ ਰੁਪਈਆ ਖਾ ਗਈ। ਕਹਿੰਦਾ ਉਹਦਾ ਕੋਈ ਵੀ ਰਿਪਲਾਈ ਨਹੀਂ, ਸਿਰਫ ਉਹਨੇ ਅੱਗੋਂ ਮੈਨੂੰ ਹੱਥ ਜੋੜਨ ਵਾਲਾ ਇਮੋਜੀ ਜਿਹਾ ਭੇਜਤਾ। ਬਾਈ ਕਹਿੰਦਾ ਵੀ ਮੈਂ ਆਪਦੀ ਦੁਕਾਨ ਵੇਚੀ, 14-15 ਲੱਖ ਰੁਪਈਆ ਸਹੇਲੀ ਨੂੰ ਖਵਾਤਾ। ਕਹਿੰਦਾ ਜਿਹੜੇ ਬਾਕੀ ਪੈਸੇ ਬਚੇ ਉਹ ਵੀ ਕਹਿੰਦਾ ਘਰੇ ਵਰਤੇ ਵੁਰਤੇ ਗਏ। ਚਲੋ ਜੀ, ਕਹਿੰਦਾ ਦੁਕਾਨ ਵੀ ਵੇਚ ਗਵਾਈ। ਤੇ ਕਹਿੰਦਾ ਪਾਗਲਾਂ ਤਰ੍ਹਾਂ ਮਰ ਗਿਆ ਖੂਨ ਟੈਸਟ ਕਰਾ ਕਰਾ। ਕਹਿੰਦਾ ਇੱਕ ਸਾਲ 'ਚ ਮੈਂ 150-150 ਵਾਰਾਂ ਦਾ ਖੂਨ ਟੈਸਟ ਕਰਵਾ ਲੈਂਦਾ ਸੀਗਾ, ਪਰ ਮੈਂ ਨੈਗੇਟਿਵ ਆਉਂਦਾ ਸੀਗਾ। ਕਹਿੰਦਾ ਮੈਂ ਪੋਜ਼ੀਟਿਵ ਕਿੱਥੋਂ ਹੋਣਾ ਸੀ ਜਦੋਂ ਮੈਨੂੰ ਏਡਜ਼ ਹੈ ਹੀ ਨਹੀਂ ਸੀਗੀ, ਨਾ ਹੀ ਮੇਰੀ ਸਹੇਲੀ ਨੂੰ ਕਹਿੰਦਾ ਏਡਜ਼ ਸੀਗੀ। ਕਹਿੰਦਾ ਸਿਰਫ ਉਹ ਮੈਨੂੰ ਫੁੱਦੂ ਬਣਾ ਗਈ, ਕਿਉਂਕਿ ਇਹਨੂੰ ਐ ਸੀ ਵੀ ਮੈਂ ਇਹਦੇ ਕੋਲੋਂ ਹੁਣ ਖਹਿੜਾ ਕਿਵੇਂ ਛਡਾਵਾਂ, ਵੀ ਮੈਂ ਇਹਦੇ ਨਾਲ ਜਿਉਣ ਮਰਨ ਦੇ ਵਾਅਦੇ ਕੀਤੇ ਆ, ਵੀ ਜੇ ਮੈਂ ਇੱਕਦਮ ਪਿੱਛੇ ਹੋ ਗਈ ਹੋ ਸਕਦਾ ਮੇਰਾ ਕੋਈ ਨੁਕਸਾਨ ਕਰ ਦੇ ਜਾਂ ਕੋਈ ਮੇਰੀ ਕਿਤੇ ਬਦਨਾਮੀ ਨਾ ਕਰ ਦੇ, ਕੋਈ ਮੇਰੇ ਤੇ ਕਲੰਕ ਨਾ ਲਵਾ ਦੇ, ਹਨਾ, ਜਾਂ ਕਿਤੇ ਗੱਲ ਸੋਸ਼ਲ ਮੀਡੀਆ ਤੇ ਨਾ ਹਾਈਲਾਈਟ ਕਰ ਦੇ। ਇਸ ਗੱਲ ਕਰਕੇ ਕਹਿੰਦਾ ਮੈਨੂੰ ਫੁੱਦੂ ਬਣਾਉਂਦੀ ਰਹੀ। ਏਡਜ਼ ਦੀ ਬਿਮਾਰੀ ਦਾ ਬਹਾਨਾ ਉਹਨੇ ਇਹੋ ਜਿਹਾ ਲਾਇਆ ਕਿ ਮੇਰੇ ਦਿਲ 'ਚ ਡਰ ਬਹਿ ਗਿਆ ਕਿ ਹਾਂ ਮੈਨੂੰ ਏਡਜ਼ ਹੋ ਗਈ। ਕਹਿੰਦਾ ਮੈਂ ਆਪੇ ਪਿੱਛੇ ਹਟ ਗਿਆ। ਕਹਿੰਦਾ ਹੁਣ ਅਗਲੀ ਬਾਹਰ ਜਾ ਕੇ ਵਿਆਹ ਕਰਾ ਕੇ ਮੁੰਡਾ ਜੰਮੀ ਬੈਠੀ ਆ। ਕਹਿੰਦਾ ਬਾਈ ਉਹਨੂੰ ਕੋਈ ਏਡਜ਼ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਨਾ ਹੀ ਕਹਿੰਦਾ ਮੈਨੂੰ ਏਡਜ਼ ਆ। ਕਹਿੰਦਾ ਮੈਂ ਵੀ ਨੈਗੇਟਿਵ ਆ। ਬਾਈ ਨੇ ਮੈਨੂੰ ਰਿਪੋਰਟਾਂ ਵੀ ਆਪਦੀਆਂ ਭੇਜੀਆਂ, ਥੱਬਾ ਰਿਪੋਰਟਾਂ ਦਾ ਕਹਿੰਦਾ ਇਕੱਠਾ ਕਰੀ ਫਿਰਦਾ ਪਤੰਦਰ। ਤੇ ਬਾਈ ਕਹਿੰਦਾ ਵੀ ਮੇਰੀ ਇਹ ਕਹਾਣੀ ਲੋਕਾਂ ਨਾਲ ਸਾਂਝੀ ਜ਼ਰੂਰ ਕਰੀਂ ਕਿ ਕੁੜੀਆਂ ਮੁੰਡਿਆਂ ਦੇ ਪੈਸੇ ਖਾਣ ਪੀਣ ਤੋਂ ਬਾਅਦ ਫਿਰ ਇਸ ਤਰ੍ਹਾਂ ਢੂਏ ਤੇ ਲੱਤ ਮਾਰਦੀਆਂ ਨੇ, ਫਿਰ ਇਸ ਤਰ੍ਹਾਂ ਮੁੰਡਿਆਂ ਨੂੰ ਫੁੱਦੂ ਬਣਾਉਂਦੀਆਂ ਨੇ, ਨਜ਼ਾਰੇ ਕਿਸੇ ਹੋਰ ਨਾਲ ਲੈ ਲੈਂਦੀਆਂ ਨੇ ਤੇ ਵਿਆਹ ਫਿਰ ਕਿਤੇ ਹੋਰ ਕਰਾਉਂਦੀਆਂ ਨੇ। ਬਾਈ ਕਹਿੰਦਾ ਹੁਣ ਉਹਨੂੰ ਮੇਰੀ ਘਰ ਦੀ ਹਾਲਤ ਦਾ ਪਤਾ ਸੀਗਾ ਕਿ ਮੇਰਾ ਇਕੱਲਾ ਫੋਟੋਗ੍ਰਾਫੀ ਦੇ ਕੰਮ ਚੱਲਦਾ ਤੇ ਦੁਕਾਨ ਆ ਜਿਹੜੀ ਮੈਂ ਉਹ ਵੀ ਵੇਚਤੀ ਉਹਦੇ ਪਿੱਛੇ। ਉਹਨੂੰ ਐ ਸੀ ਵੀ ਇਸ ਨੰਗ ਕੋਲੇ ਹੈਗਾ ਕੀ ਆ, ਵੀ ਕੋਈ ਨਹੀਂ 4 ਦਿਨ ਆਪਾਂ ਨਜ਼ਾਰੇ ਲੈ ਲਏ, ਇਹਦੇ ਨਾਲ ਬੁੱਲੇ ਲੁੱਟ ਲਏ, ਮਹਿੰਗੇ ਮਹਿੰਗੇ ਸੂਟ ਪਾ ਲਏ, ਚੰਗੀਆਂ ਗੋਲਡ ਦੀਆਂ ਚੈਨਾਂ ਪਾ ਲਈਆਂ, ਚੰਗੀਆਂ ਰਿੰਗਾਂ ਲੈ ਕੇ ਦਿੱਤੀਆਂ ਉਹਨੂੰ। ਮੈਂ ਕਹਿੰਦਾ ਉਹ ਨਜ਼ਾਰੇ ਲੈਂਦੀ ਰਹੀ। ਜਦੋਂ ਗੱਲ ਵਿਆਹ ਤੇ ਆਈ, ਕਹਿੰਦਾ ਬਈ ਫਿਰ ਅਗਲੀ ਨੇ ਚੰਗਾ ਮੁੰਡਾ ਭਾਲ ਲਿਆ ਕੈਨੇਡਾ ਦਾ, ਅਗਲੀ ਵਿਆਹ ਕਰਾ ਕੇ ਉੱਡ ਗਈ। ਕਹਿੰਦਾ ਬਈ ਆਪਾਂ ਫੁੱਦੂ ਬਣੇ ਰਹੇ, ਆਪਾਂ ਏਡਜ਼ ਦੀ ਬਿਮਾਰੀ 'ਚ ਉਲਝੇ ਰਹੇ ਵੀ ਹਾਂ ਆਪਾਂ ਨੂੰ ਏਡਜ਼ ਹੋ ਜਾਣੀ ਹੈ, ਏਡਜ਼ ਹੋ ਜਾਣੀ ਹੈ। ਕਹਿੰਦਾ ਦਾਰੂ ਪੀ ਪੀ ਕੇ, ਨਸ਼ਾ ਕਰ ਕਰਕੇ ਆਪਣੇ ਆਪ ਨੂੰ ਐਵੇਂ ਮਾਰੀ ਜਾਂਦਾ ਸੀ ਕਹਿੰਦਾ ਮੈਂ ਦਿਨ ਰਾਤ। ਕਹਿੰਦਾ ਬਈ ਹੁਣ ਮਸਾਂ ਜਾ ਕੇ ਜ਼ਿੰਦਗੀ ਨੂੰ ਫਿਰ ਲੋਟ ਕੀਤਾ, ਫਿਰ ਸੈੱਟ ਕੀਤਾ। ਕਹਿੰਦਾ ਬਈ ਹੁਣ ਜਮਾਂ ਨੰਗ ਹੋ ਗਏ, ਕਹਿੰਦਾ ਹੁਣ ਹੱਥ ਖੜ੍ਹੇ ਹੋ ਗਏ। ਕਹਿੰਦਾ ਹੁਣ ਤਾਂ ਯਾਰ ਕਹਿੰਦਾ ਕੁੜੀਆਂ ਵੱਲ ਵੇਖਣ ਨੂੰ ਵੀ ਜੀ ਨਹੀਂ ਕਰਦਾ, ਨਫ਼ਰਤ ਹੀ ਹੋ ਗਈ ਬਾਈ ਕਹਿੰਦਾ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ, ਵੱਧ ਤੋਂ ਵੱਧ ਯੰਗ ਮੁੰਡਿਆਂ ਤੱਕ ਪਹੁੰਚਣੀ ਚਾਹੀਦੀ ਹੈ ਕਿ ਕੁਝ ਕੁੜੀਆਂ ਮੁੰਡਿਆਂ ਦਾ ਪੈਸਾ ਖਾਣ ਤੋਂ ਬਾਅਦ, ਨਜ਼ਾਰੇ ਲੁੱਟਣ ਤੋਂ ਬਾਅਦ ਫਿਰ ਮੁੰਡਿਆਂ ਨੂੰ ਇਸ ਤਰ੍ਹਾਂ ਫੁੱਦੂ ਬਣਾ ਕੇ ਵਿਆਹ ਕਿਤੇ ਹੋਰ ਕਰਾ ਲੈਂਦੀਆਂ ਨੇ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।